ਦੇਨ 15ਵਾਂ ਜੇ ਕੁੱਤੇ ਨੂੰ ਵਫਾਦਾਰ ਮੰਨਿਆ ਗਿਆ ਤਾਂ ਲਾਲਚੀ ਵੀ ਕਿਹਾ ਗਿਆ ਜੇ ਕੋਇਲ ਦੀ ਆਵਾਜ਼ ਦੀ ਤਾਰੀਫ਼ ਹੋਈ ਤਾਂ ਆਪਣੇ ਅੰਡੇ ਦੂਸਰੇ ਆਲਣਿਆਂ 'ਚ ਰੱਖਣ ਕਰਕੇ ਭੰਡੀ ਵੀ ਹੋਈ ਜੇ ਕਾਂ ਨੂੰ ਸਿਆਣਾ ਮੰਨਿਆ ਗਿਆ ਤਾਂ ਬਦਸੂਰਤ ਵੀ ਕਿਹਾ ਗਿਆ ਜੇ ਪਾਣੀ ਨੇ ਜੀਵਨ ਦਿੱਤਾ ਤਾਂ ਹੜ ਮੌਤ ਦਾ ਕਾਰਨ ਵੀ ਬਣੇ ਇਸੇ ਤਰ੍ਹਾਂ ਕੋਈ ਵੀ ਇਨਸਾਨ ਨਾ ਪੂਰਾ ਦੇਵਤਾ ਹੁੰਦਾ ਹੈ ਅਤੇ ਨਾ ਹੀ ਪੂਰਾ ਸ਼ੈਤਾਨ ਬੁਝੇ ਦੀਵੇ ਨੂੰ ਵੀ ਦੀਵਾ ਹੀ ਆਖਿਆ ਜਾਂਦਾ ਹੈ ਸੂਰਜ ਜਦ ਅਜੇ ਚੜਿਆ ਨਹੀਂ ਸੀ ਪੌ ਫਟਾਲਾ ਖਲਕਤ ਨੂੰ ਉੱਠਣ ਦਾ ਹੌਕਾ ਦੇ ਰਿਹਾ ਸੀ ਕੇਸਰ ਨੇ ਉੱਠ ਕੇ ਦੂਰ ਦੂਰ ਤੱਕ ਉੱਚੇ ਨੀਵੇਂ ਵੱਡੇ ਛੋਟੇ ਰੇਤ ਦੇ ਟਿੱਬਿਆਂ ਤੇ ਨਿਗਾਹ ਮਾਰੀ ਉਸ ਨੂੰ ਇਹ ਟਿੱਬੇ ਸਮੁੰਦਰ ਦੀਆਂ ਲਹਿਰਾਂ ਵਰਗੇ ਲੱਗੇ ਕੇਸਰ ਨੇ ਕਦੇ ਸਮੁੰਦਰ ਵੇਖਿਆ ਨਹੀਂ ਸੀ ਪਰ ਕਿਤਾਬਾਂ 'ਚ ਸਮੁੰਦਰ ਦੀਆਂ ਤਸਵੀਰਾਂ ਜ਼ਰੂਰ ਵੇਖੀਆਂ ਸਨ ਸਮਾਨ ਇਕੱਠਾ ਕਰਕੇ ਦੋਵੇਂ ਅਜੇ ਥੋੜੀ ਦੂਰ ਹੀ ਗਏ ਸਨ ਕਿ ਕੇਸਰ ਨੇ ਸੂਰਜ ਵੱਲ ਮੂੰਹ ਕਰਕੇ ਇੱਕ ਲੱਤ ਦੇ ਭਾਰ ਖੜਾ ਇੱਕ ਸਾਧੂ ਦੇਖਿਆ ਉਸਨੇ ਫਕੀਰ ਤੋਂ ਉਸ ਸਾਧੂ ਦੇ ਇੰਜ ਖੜੇ ਹੋਣ ਦਾ ਕਾਰਨ ਪੁੱਛਿਆ ਤਾਂ ਫਕੀਰ ਨੇ ਦੱਸਿਆ ਕਈ ਲੋਕ ਵਿਸ਼ਵਾਸ ਕਰਦੇ ਹਨ ਕਿ ਸਰੀਰ ਨੂੰ ਕਸ਼ਟ ਦੇ ਕੇ ਅਗਲੇ ਜਨਮ 'ਚ ਸੁੱਖ ਮਿਲਦੇ ਹਨ ਪਰ ਪੁੱਤਰ ਸੁੱਖ ਤਾਂ ਮਨ ਦੀ ਖੇੜ ਹੈ ਸਰੀਰ ਦੀ ਨਹੀਂ ਤੇ ਫਕੀਰ ਨੇ ਕਹਾਣੀ ਸ਼ੁਰੂ ਕਰ ਦਿੱਤੀ ਇੱਕ ਵਾਰ ਇੱਕ ਬੋਧੀ ਭਿਖਸ਼ੂ ਆਪਣੇ ਚੇਲੇ ਨਾਲ ਸਮੁੰਦਰ ਦੇ ਕਿਨਾਰੇ ਖੜਾ ਸੀ ਤੇਜ਼ ਹਨੇਰੀ ਚੱਲ ਰਹੀ ਸੀ ਸਮੁੰਦਰ ਵਿੱਚ ਤੂਫਾਨ ਆਇਆ ਹੋਇਆ ਸੀ ਉਸਨੇ ਚੇਲੇ ਨੂੰ ਪੁੱਛਿਆ ਸਮੁੰਦਰ ਵਿੱਚ ਤੈਨੂੰ ਕੀ ਦਿਖ ਰਿਹਾ ਹੈ ਛੋਟੀਆਂ ਵੱਡੀਆਂ ਛੱਲਾਂ ਸੂਕਦਾ ਸਮੁੰਦਰ ਵੇਖ ਕੇ ਡਰ ਲੱਗ ਰਿਹਾ ਹੈ ਚਿਲੇ ਨੇ ਜਵਾਬ ਦਿੱਤਾ ਕੀ ਤੂੰ ਇਸ ਦੇ ਅੰਦਰ ਜਾ ਸਕਦਾ ਹੈ ਪਿਕਸ਼ੂ ਨੇ ਪੁੱਛਿਆ ਇਸ ਤਰ੍ਹਾਂ ਦੇ ਝੱਖੜ ਵਿੱਚ ਸਮੁੰਦਰ ਦੇ ਅੰਦਰ ਜਾਣ ਦਾ ਖਤਰਾ ਤਾਂ ਮੈਂ ਕਦੇ ਵੀ ਨਾ ਸਹੇੜਾ ਚਿਲੇ ਨੇ ਨਾਂ ਵਿੱਚ ਸਿਰ ਹਿਲਾਇਆ ਤੈਨੂੰ ਪਤਾ ਹੈ ਕਿ ਸਮੁੰਦਰ 'ਚ ਇਹ ਝੱਖੜ ਕਿਵੇਂ ਆਇਆ ਪਿਕਸ਼ੂ ਨੇ ਪੁੱਛਿਆ ਹਰੇਰੀ ਝੱਲਣ ਕਰਕੇ ਜਦੋਂ ਤੱਕ ਹਨੇਰੀ ਚੱਲ ਰਹੀ ਹੈ ਸਮੁੰਦਰ ਸ਼ਾਂਤ ਨਹੀਂ ਹੋਵੇਗਾ ਚਿਲੇ ਨੇ ਕਿਹਾ ਸਾਡਾ ਮਨ ਵੀ ਇੱਕ ਸਮੁੰਦਰ ਵਾਂਗ ਹੈ ਜਿਸ ਵਿੱਚ ਸੋਚਾਂ ਦੀ ਹਨੇਰੀ ਹਮੇਸ਼ਾ ਜਲਦੀ ਰਹਿੰਦੀ ਹੈ ਜਦੋਂ ਤੱਕ ਅਸੀਂ ਆਪਣੀਆਂ ਸੋਚਾਂ ਨੂੰ ਕਾਬੂ ਨਹੀਂ ਕਰਦੇ ਸਾਡਾ ਮਨ ਸ਼ਾਂਤ ਨਹੀਂ ਹੋ ਸਕਦਾ ਤੇ ਅਸ਼ਾਂਤ ਮਨ ਕਦੇ ਸੁਖੀ ਨਹੀਂ ਹੋ ਸਕਦਾ ਬਸ ਇਹੀ ਹੈ ਜ਼ਿੰਦਗੀ ਵਿੱਚ ਸੁੱਖ ਤੇ ਦੁੱਖ ਦੀ ਅਸਲੀਅਤ ਭਿਖਸ਼ੂ ਨੇ ਦੱਸਿਆ ਮਹਾਰਾਜ ਮੈਂ ਸੋਚਾਂ ਦੀ ਇਸ ਲਗਾਤਾਰ ਵਗਦੀ ਹਨੇਰੀ ਨੂੰ ਕਿਵੇਂ ਕਾਬੂ ਕਰ ਸਕਦਾ ਹਾਂ ਇਹ ਤਾਂ ਦਿਨ ਰਾਤ ਕਦੇ ਨਾ ਮੁੱਕਣ ਵਾਲਾ ਸਿਲਸਿਲਾ ਲੱਗਦਾ ਹੈ ਕੋਈ ਤਰੀਕਾ ਦੱਸੋ ਚੇਲੇ ਨੇ ਪੁੱਛਿਆ ਕਿਸੇ ਇੱਕ ਚੀਜ਼ ਤੇ ਧਿਆਨ ਧਰ ਕੇ ਹੀ ਸੋਚਾਂ ਦੀ ਗਿਣਤੀ ਨੂੰ ਘਟਾਇਆ ਜਾ ਸਕਦਾ ਹੈ ਇਹੋ ਭਗਤੀ ਹੈ ਇਹੋ ਸਾਧਨਾ ਹੈ ਤੇ ਇਹੋ ਯੋਗ ਹੈ ਪਿਖਸ਼ੂ ਨੇ ਸਮਝਾਇਆ ਇੱਥੇ ਬੈਠ ਕੇ ਕੁਝ ਦਿਨ ਆਪਣਾ ਧਿਆਨ ਸਮੁੰਦਰ ਦੀਆਂ ਲਹਿਰਾਂ ਤੇ ਟਿਕਾ ਹੌਲੀ ਹੌਲੀ ਜਦੋਂ ਤੈਨੂੰ ਛੱਲਾਂ ਦੀ ਆਵਾਜ਼ ਤੋਂ ਬਿਨਾ ਹੋਰ ਸਭ ਕੁਝ ਸੁੰਨਾ ਬੰਦ ਹੋ ਗਿਆ ਤਾਂ ਤੇਰੀਆਂ ਸੋਚਾਂ ਘਟਦੀਆਂ ਘਟਦੀਆਂ ਬੰਦ ਹੋ ਜਾਣਗੀਆਂ ਫਿਰ ਮਨ ਖਾਲੀ ਹੋ ਜਾਵੇਗਾ ਤੇ ਸਰੀਰ ਹਵਾ ਵਰਗਾ ਹਲਕਾ ਪਿਖਸ਼ੂ ਨੇ ਸਮਾਧੀ ਲਵਾਉਣ ਦੀ ਵਿਧੀ ਚੇਲੇ ਨੂੰ ਸਮਝਾਈ ਫਕੀਰ ਨੇ ਗੱਲ ਖਤਮ ਕਰਕੇ ਪਾਣੀ ਦੀ ਮਸ਼ਕ ਕੇਸਰ ਨੂੰ ਫੜਾ ਦਿੱਤੀ ਤੇ ਪੋਟਲੀ ਵਿੱਚ ਗੁੜ ਦੀ ਇੱਕ ਛੋਟੀ ਰੋੜੀ ਕੱਢ ਕੇ ਉਸ ਨੂੰ ਦਿੱਤੀ ਸਾਈ ਜੀ ਸਵਰਗ ਨਰਕ ਹੁੰਦਾ ਵੀ ਹੈ ਜਾਂ ਐਵੇਂ ਡਰਾਵੇ ਹੀ ਬਣਾਏ ਹੋਏ ਨੇ ਕੇਸਰ ਨੇ ਇੰਝ ਸਵਾਲ ਕੀਤਾ ਜਿਵੇਂ ਜਵਾਬ ਪਹਿਲਾਂ ਹੀ ਪਤਾ ਹੋਵੇ ਫਕੀਰ ਨੇ ਦੱਸਣਾ ਸ਼ੁਰੂ ਕੀਤਾ ਇੱਕ ਵਾਰ ਇੱਕ ਰਾਜਾ ਸਵਰਗ ਤੇ ਨਰਕ ਬਾਰੇ ਜਾਣਨ ਲਈ ਇੱਕ ਸਾਧੂ ਨੂੰ ਜਾ ਕੇ ਪੁੱਛਦਾ ਹੈ ਕਿ ਸਵਰਗ ਨਰਕ ਹੈ ਕੀ ਸਾਧੂ ਨੇ ਰਾਜੇ ਨੂੰ ਸਿਰ ਤੋਂ ਪੈਰਾਂ ਤੱਕ ਵੇਖਿਆ ਤੇ ਕਿਹਾ ਤੈਨੂੰ ਰਾਜਾ ਕਿੰਨੇ ਬਣਾ ਦਿੱਤਾ ਸ਼ਗਲ ਤੋਂ ਦੁੱਧ ਆਪੇ ਘਾਰੀ ਲੱਗਦਾ ਹੈ ਰਾਜੇ ਨੇ ਗੁੱਸੇ 'ਚ ਆ ਕੇ ਤਲਵਾਰ ਕੱਢ ਲਈ ਕਦੇ ਚਲਾਈ ਵੀ ਨਹੀਂ ਕਦੇ ਚਲਾਈ ਵੀ ਹੈ ਸਾਧੂ ਨੇ ਕਿਹਾ ਜਦੋਂ ਰਾਜਾ ਵਾਰ ਕਰਨ ਲੱਗਿਆ ਤਾਂ ਸਾਧੂ ਨੇ ਕਿਹਾ ਬਸ ਇਹੋ ਨਰਕ ਹੈ ਮਨ ਨੂੰ ਕਾਬੂ 'ਚ ਨਾ ਰੱਖਣਾ ਰਾਜਾ ਥੋੜਾ ਸ਼ਰਮਿੰਦਾ ਹੋਇਆ ਤੇ ਉਸ ਨਿਸ਼ਾਨ ਤੋਂ ਕਿ ਤਲਵਾਰ ਨੂੰ ਮਿਆਂ 'ਚ ਪਾ ਲਿਆ ਬਸ ਇਹੀ ਸਵਰਗ ਹੈ ਮਨ ਨੂੰ ਸਮਝਾ ਕੇ ਕਾਬੂ 'ਚ ਰੱਖਣਾ ਸਾਧੂ ਨੇ ਕਿਹਾ ਫਕੀਰ ਨੇ ਕੁਝ ਦੇਰ ਚੁੱਪ ਰਹਿਣ ਤੋਂ ਬਾਅਦ ਕੇਸਰਵਲ ਵੇਖਦਿਆ ਕਿਹਾ ਸੁੱਖ ਜਾਂ ਦੁੱਖ ਬੰਦੇ ਦੀ ਸੋਚ ਦਾ ਹੈ ਕਰਦੀ ਹੈ ਜਿਸ ਦੀ ਸੋਚ ਅਮੀਰ ਹੈ ਉਹ ਝੌਂਪੜੀ ਵਿੱਚ ਵੀ ਬਾਦਸ਼ਾਹ ਹੈ ਦਸਵੇਂ ਪਾਛਾ ਦਾ ਪਰਿਵਾਰ ਦੇ ਵਿਛੋੜੇ ਤੋਂ ਬਾਅਦ ਮਾਛੀਵਾੜੇ ਦੇ ਜੰਗਲਾਂ ਵਿੱਚ ਪੱਥਰ ਦਾ ਸਰਾਣਾ ਬਣਾ ਕੇ ਸਕੂਨ ਨਾਲ ਸੋ ਜਾਣਾ ਤੇ ਇਕੱਲੇ ਰਹਿ ਜਾਣ ਤੋਂ ਬਾਅਦ ਵੀ ਮੁਲਕ ਦੇ ਬਾਦਸ਼ਾਹ ਨੂੰ ਜ਼ਫਰਨਾਮੇ ਵਰਗੀ ਚਿੱਠੀ ਲਿਖਣਾ ਆਜ਼ਾਦ ਮਨ ਦੀ ਬੁਲੰਦ ਸੋਚ ਦਾ ਪ੍ਰਤੱਖ ਪ੍ਰਮਾਣ ਹੈ ਦੱਸਦਿਆਂ ਫਕੀਰ ਦੇ ਹੱਥ ਜੁੜ ਗਏ ਰੱਬਾ ਦੇ ਤੌਫੀਕ ਸਚਾਈ ਸੁਣ ਸਕਾਂ ਇੰਨੀ ਸਮਝ ਵੀ ਬਖਸ਼ ਬੁਰਾਈ ਸੁਣ ਸਕਾਂ ਦੁਨੀਆਂ ਦੇ ਇਸ ਸ਼ੋਰ ਸ਼ਰਾਬੇ ਤੋਂ ਪਰਾਂ ਬ੍ਰਹਮੰਡ ਵਿੱਚ ਖੁਦਾ ਦੀ ਖੁਦਾਈ ਸੁਣ ਸਕਾਂ ਅੱਜ ਦੁਪਹਿਰ ਤੋਂ ਹੀ ਬਦਲਵਾਈ ਚੱਲ ਰਹੀ ਸੀ ਫਕੀਰ ਦੇ ਕਹਿਣ ਮੁਤਾਬਕ ਇਸ ਇਲਾਕੇ ਵਿੱਚ ਮੀਂਹ ਘੱਟ ਹੀ ਪੈਂਦੇ ਸਨ ਪਰ ਫਿਰ ਵੀ ਦੋਵਾਂ ਨੇ احتਿਆਤਨ ਰੁਕਣ ਦਾ ਫੈਸਲਾ ਕਰ ਲਿਆ ਜਿਸ ਰੁੱਖੇਟ ਹੋ ਰੁਕੇ ਸਨ ਉਸ ਦੀਆਂ ਜੜਾਂ ਧਰਤੀ ਤੋਂ ਉੱਪਰ ਸਨ ਸ਼ਾਇਦ ਰੋਜ਼ਾਨਾ ਵਗਦੀ ਹਨੇਰੀ ਦਰਖਤ ਦੇ ਮੁੱਢੋਂ ਰੇਤ ਮਿੱਟੀ ਉਡਾ ਕੇ ਲੈ ਗਈ ਸੀ ਕੇਸਰ ਨੇ ਕਿਸੇ ਹਰੇ-ਦਰਖਤ ਦੀਆਂ ਜੜ੍ਹਾਂ ਧਰਤੀ ਤੋਂ ਉੱਪਰ ਪਹਿਲੀ ਵਾਰ ਵੇਖੀਆਂ ਨਾਲ ਹੀ ਖੰਡਰ ਬਣ ਚੁੱਕਾ ਇੱਕ ਪੁਰਾਣਾ ਮੰਦਿਰ ਸੀ ਜਿਸ ਦਾ ਸਿਰਫ ਇੱਕ ਬਰਾਂਡਾ ਹੀ ਬਚਿਆ ਸੀ ਤਿੰਨ ਪਾਸੇ ਦੀਆਂ ਦੀਵਾਰਾਂ ਅਤੇ ਥੋੜੀ ਜਿਹੀ ਬਚੀ ਛੱਤ ਕੇਸਰ ਤੇ ਫਕੀਰ ਦੇ ਰੁਕਣ ਲਈ ਕਾਫੀ ਸੀ ਨਿੱਕੀ-ਨਿੱਕੀ ਗਣੀ ਦਾ ਮੀਂਹ ਸ਼ੁਰੂ ਹੋ ਗਿਆ ਥੋੜੀ ਦੇਰ ਕਿਣਮਣ ਹੋਈ ਤੇ ਬੰਦ ਹੋ ਗਈ ਠੰਡੀ ਹਵਾ ਬਦਲਾ ਨਾਲ ਖੇਡ ਰਹੀ ਸੀ ਬਦਲਾ ਨੇ ਸੂਰਜ ਨੂੰ ਢੱਕਿਆ ਹੋਇਆ ਸੀ ਕੰਦਨਲ ਟੋ ਉਲਾਈ ਬਠਾ ਕੇ ਸਰ ਅੱਖਾਂ ਬੰਦ ਕਰੀ ਪਿੰਡ ਪਹੁੰਚ ਗਿਆ ਸੀ ਕੇਸਰ ਨੂੰ ਜੀਤੀ ਦੀ ਯਾਦ ਆ ਰਹੀ ਸੀ ਤੇ ਯਾਦ ਆ ਰਿਹਾ ਸੀ ਉਸ ਦੀ ਗਲੀ 'ਚ ਰੋਜ ਦਾ ਤਿੰਨ ਚਾਰ ਵਾਰ ਦਾ ਘੇੜਾ ਉਦਾਸੀ ਦਾ ਇੱਕ ਚੌਂਕਾ ਰੁਮਕ ਦੀ ਹਵਾ ਵਿੱਚ ਖੁੱਲ ਗਿਆ ਕੇਸਰ ਨੂੰ ਉਹ ਦਿਨ ਯਾਦ ਆ ਗਿਆ ਜਦੋਂ ਇੱਕ ਵਾਰ ਆਪਣੇ ਨਾਨਕੇ ਚੱਲੀ ਜੀਤੀ ਨੂੰ ਉਸਨੇ ਕਿਹਾ ਕੋਈ ਨਿਸ਼ਾਨੀ ਹੀ ਦੇ ਜਾ ਵੇਖ ਕੇ ਯਾਦ ਕਰ ਲਿਆ ਕਰੂੰ ਜੀਤੀ ਨੇ ਗੋ ਕਿਹਾ ਕਿਹੜੀ ਨਿਸ਼ਾਨੀ ਕੋਈ ਰੁਮਾਲ ਹੀ ਦੇ ਦੇ ਕੇਸਰ ਨੇ ਸ਼ਰਾਰਤ ਨਾਲ ਕਿਹਾ ਸੀ ਮੇਰੇ ਕੋਲ ਹੈ ਨਹੀਂ ਕੋਈ ਰਮਾਲ ਰਮੂਲ ਜੀਤੀ ਨੇ ਭੋਲੇ ਭਨ ਨ ਲਗਿਆ ਤੇ ਆਪਣੀ ਚੁੰਨੀ ਦਾ ਕੋਨਾ ਪਾੜ ਕੇ ਉਸ ਨੂੰ ਦੇ ਦਿੱਤਾ ਕੇਸਰ ਨੇ ਘਰੇ ਅੱਜ ਵੀ ਚੁੰਨੀ ਦੀ ਉਹ ਲੀਰ ਸੰਭਾਲ ਕੇ ਰੱਖੀ ਹੋਈ ਸੀ ਕਾਸ਼ ਮੈਂ ਉਹ ਆਪਣੇ ਨਾਲ ਹੀ ਲੈ ਆਉਂਦਾ ਸੋਚਦਿਆਂ ਕੇਸਰ ਦਾ ਠੰਡਾ ਜਿਹਾ ਹੋਗਾ ਉਦਾਸ ਹਵਾ ਵਿੱਚ ਅਟਕ ਗਿਆ ਧੰਨਵਾਦ